ਲੀਰਾਂ ਦੀ ਗੁੱਡੀ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ ਜੀ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ। ਆਓ ਸ਼ੁਰੂ ਕਰੀਏ ਕਹਾਣੀ। ਸ਼ਾਮ ਦਾ ਵੇਲਾ ਤੇ ਸੂਰਜ ਢਲ ਚੁੱਕਿਆ ਸੀ। ਅਸਮਾਨ ਵਿੱਚ ਬੱਦਲ ਛਾਏ ਹੋਏ ਹਨ ਤੇ ਰੀਤ ਛੱਤ ਉੱਪਰ ਖੜ੍ਹੀ ਇਸ ਕੁਦਰਤ ਦਾ ਆਨੰਦ ਮਾਣਦੀ ਹੋਈ ਇਕਾਂਤ ਖਲੋਈ ਹੋਈ ਸੀ। ਅਚਾਨਕ ਕਿਧਰੋਂ ਆਵਾਜ਼ ਆਉਂਦੀ ਹੈ, ਨੀ ਕੁੜੀਏ, ਨੀਚੇ ਆ ਜਾ ਕਿ ਇੱਥੇ ਹੀ ਖੜ੍ਹੀ ਰਹੇਂਗੀ, ਤੇ ਆਹ ਬੱਦਲ ਚੜ੍ਹੇ ਆਉਂਦੇ ਨੇ, ਆਉਂਦੀ ਹੋਈ ਛੱਤ ਤੋਂ ਕੱਪੜੇ ਵੀ ਲੈਂਦੀ ਆਈਂ। ਇਹ ਆਵਾਜ਼ ਰੀਤ ਦੀ ਦਾਦੀ ਦੀ ਜੀ ਸੀ, ਜਿਸ ਦੀ ਉਮਰ ਕਾਫੀ ਹੋ ਚੁੱਕੀ ਸੀ। ਸਿਰ ਵਾਲ ਵੀ ਅੱਧੇ ਚਿੱਟੇ ਹੋ ਚੁੱਕੇ ਸਨ। ਉਸ ਦਾ ਸੁਭਾਅ ਆਮ ਬੁੜੀਆਂ ਨਾਲੋਂ ਬਹੁਤ ਕੱਬਾ ਸੀ। ਪਿੰਡ ਵਿੱਚ ਸਾਰੇ ਲੋਕ ਉਸ ਦੀ ਪਿੱਠ ਪਿੱਛੇ ਇਹੀ ਚੁਗਲੀਆਂ ਕਰਦੇ ਸਨ ਕਿ ਭਾਈ ਜਗਦੇਵ ਕੀ ਬੁੜੀ ਬਸੰਤ ਕੌਰ ਤਾਂ ਬਾਹਲੀਓ ਭੈੜੀ ਆ, ਕੋਈ ਵੀ ਭੁੱਲ ਕੇ ਉਸ ਨਾਲ ਪੰਗਾ ਨਾ ਲੈ ਬੈਠਿਓ। ਉਸ ਦਾ ਬੋਲ ਇੰਨਾ ਉੱਚੀ ਕਿ ਆਂਢੀ ਗੁਆਂਢੀ ਕੰਬ ਉੱਠਦੇ, ਖੌਰੇ ਬੁੜੀ ਨੂੰ ਪਤਾ ਨਹੀਂ ਕੀ ਹੋ ਗਿਆ। ਰੀਤ ਨੇ ਦਾਦੀ ਦੀ ਆਵਾਜ਼ ਸੁਣ ਕੱਪੜੇ ਚੁੱਕ ਦਵਾ ਦਵਾ ਥੱਲੇ ਉਤਰ ਆਈ ਤੇ ਬੋਲੀ, ਓਹੋ ਬੇਬੇ, ਇੰਨਾ ਉੱਚਾ ਨਾ ਬੋਲਿਆ ਕਰੋ, ਮੈਨੂੰ ਕਿਹੜਾ ਉੱਚਾ ਸੁਣਦਾ। ਕੱਪੜੇ ਮੰਜੇ ਉੱਪਰ ਰੱਖ ਰੀਤ ਆਪਣੀ ਮਾਂ ਨਾਲ ਕੰਮ ਵਿੱਚ ਹੱਥ ਵਟਾਉਣ ਲੱਗ ਪਈ। ਰੀਤ ਦੀ ਮਾਂ ਸੰਤੀ ਰੀਤ ਨੂੰ ਕਹਿੰਦੀ ਹੋਈ ਬੋਲੀ, ਇਹ ਤਾਂ ਪੁੱਤ ਸਾਰੀ ਉਮਰ ਆਈਂ ਹੀ ਕਰੂਗੀ, ਨਾ ਇਹ ਮਰੇ ਨਾ ਖਹਿੜਾ ਛੁੱਟੇ। ਅਸਲ ਵਿੱਚ ਰੀਤ ਦੀ ਮਾਂ ਅਤੇ ਦਾਦੀ ਦੀ ਆਪਸ ਵਿੱਚ ਬਿਲਕੁਲ ਨਹੀਂ ਸੀ ਬਣਦੀ। ਹਰ ਵਾਰ ਮਾੜੀ ਮੋਟੀ ਗੱਲ ਤੇ ਖਿਝ ਪੈਂਦੀਆਂ, ਪਰੰਤੂ ਘਰ ਵਿੱਚ ਰੀਤ ਆਪਣੀ ਦਾਦੀ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਸੀ। ਬੇਸ਼ੱਕ ਉਸ ਦੀ ਦਾਦੀ ਉਸ ਨਾਲ ਸਿੱਧੇ ਮੂੰਹ ਗੱਲ ਨਹੀਂ ਸੀ ਕਰਦੀ, ਪਰੰਤੂ ਫਿਰ ਵੀ ਰੀਤ ਉਸ ਦੀ ਹਰ ਗੱਲ ਨੂੰ ਮੰਨਦੀ, ਉਸ ਦੀ ਹਰ ਛੋਟੀ ਮੋਟੀ ਚੀਜ਼ ਦਾ ਧਿਆਨ ਰੱਖਦੀ, ਕਿਉਂਕਿ ਉਹ ਜਾਣਦੀ ਸੀ ਕਿ ਬੇਸ਼ੱਕ ਬਸੰਤ ਕੌਰ ਸੁਭਾਅ ਦੀ ਥੋੜ੍ਹੀ ਰੁੱਖੀ ਹੈ, ਪਰੰਤੂ ਦਿਲ ਦੀ ਮਾੜੀ ਨਹੀਂ। ਇਸ ਲਈ ਰੀਤ ਨੇ ਆਪਣੀ ਮਾਂ ਨੂੰ ਚੁੱਪ ਕਰਵਾਉਂਦਿਆਂ ਕਿਹਾ, ਬਸ ਕਰ ਮਾਂ, ਤੂੰ ਐਵੇਂ ਨਾ ਸਾਰਾ ਦਿਨ ਬੇਬੇ ਦੇ ਗਲ ਪੈਂਦੀ ਰਿਹਾ ਕਰ। ਕੀ ਕਿਹਾ ਤੈਨੂੰ ਵਿਚਾਰੀ ਨੇ? ਸੰਤੀ ਕਹਿੰਦੀ, ਹਾਂ ਹਾਂ, ਤੈਨੂੰ ਤਾਂ ਮਿਰਚਾਂ ਲੱਗਣੀਆਂ ਈ ਹੁਣ, ਪਤਾ ਨਹੀਂ ਕੀ ਜਾਦੂ ਟੂਣਾ ਕਰ ਰੱਖਿਆ ਬੁੜੀ ਨੇ ਤੇਰੇ ਤੇ। ਬਸੰਤ ਕੌਰ ਕਹਿੰਦੀ, ਨਾ ਮੈਂ ਕੀ ਮਾੜਾ ਕਰਤਾ ਤੇਰਾ, ਕੱਪੜਿਆਂ ਦਾ ਹੀ ਕਿਹਾ ਮੈਂ, ਦੱਸ ਕੀ ਗੋਲੀ ਮਾਰਤੀ ਇਹਨਾਂ ਦੇ, ਰੱਖ ਸਾਂਭ ਕੇ ਆਪਦੀਆਂ ਨੂੰ, ਸਿਰ ਚੜ੍ਹਾ ਲਾ, ਆਪਦੇ ਵਰਗੀ ਬਣਾ ਲਵੀਂ। ਕੋਲ ਬੈਠੀ ਰੀਤ ਇਹ ਸਭ ਦੇਖਦੀ ਹੋਈ ਅਚਾਨਕ ਉੱਠ ਖਲੋਤੀ ਅਤੇ ਦੋਨਾਂ ਨੂੰ ਚੁੱਪ ਕਰਵਾਉਂਦੀ ਹੋਈ ਬੋਲੀ, ਹੈਂ ਹੁਣ ਚੁੱਪ ਵੀ ਕਰ ਜੋ, ਫਿਰ ਸ਼ੁਰੂ ਹੋ ਗਈਆਂ ਤੁਸੀਂ।
ਬੇਬੇ ਬਣ ਕੇ ਤੂੰ ਚੁੱਪ ਹੋ ਜਾ। ਹਾਂ ਹਾਂ, ਮੇਰੇ ਲਾ ਦਵੋ ਜੀਭ ਤੇ ਤਾਲਾ, ਇਹਨੂੰ ਨਾ ਹਟਾਇਓ ਭੌਂਕਣੋਂ। ਬਸੰਤ ਕੌਰ ਮੂੰਹ ਵਿੱਚ ਬੁੜ-ਬੁੜ ਕਰਦੀ ਹੋਈ ਚੁੱਪ ਕਰ ਗਈ। ਆਪਣੇ ਕਮਰੇ ਵਿੱਚ ਜਾ ਸੰਦੂਕ ਖੋਲ੍ਹ ਕੇ ਬੈਠ ਗਈ। ਰੀਤ ਅਕਸਰ ਦੇਖਿਆ ਕਰਦੀ ਦਾਦੀ ਨੂੰ। ਇੱਕ ਲੋਹੇ ਪੁਰਾਣੇ ਸੰਦੂਕ ਦੇ ਨਾਲ ਬਹੁਤ ਪਿਆਰ ਸੀ ਉਸਨੂੰ। ਸੰਦੂਕ ਇੰਨਾ ਪੁਰਾਣਾ ਸੀ, ਉਸਨੂੰ ਜਰ ਲੱਗ ਚੁੱਕੀ ਸੀ। ਜਦ ਵੀ ਬਸੰਤ ਕੌਰ ਸੰਦੂਕ ਨੂੰ ਖੋਲ੍ਹਦੀ ਤਾਂ ਉਸ ਦੀ ਚੂਰ-ਚੂਰ ਦੀ ਆਵਾਜ਼ ਸੁਣ ਰੀਤ ਲੁੱਕ ਕੇ ਖਲੋ ਜਾਂਦੀ ਅਤੇ ਚੋਰੀ ਛੁਪੇ ਇਹ ਦੇਖਦੀ ਕਿ ਇਸ ਵਿੱਚ ਕੀ ਹੋ ਸਕਦਾ ਹੈ, ਪਰੰਤੂ ਰੀਤ ਦੇ ਹਰ ਵਾਰ ਕੁਛ ਨਜ਼ਰ ਨਾ ਆਉਂਦਾ। ਬਸੰਤ ਉਸ ਨੂੰ ਅਕਸਰ ਤਾਲਾ ਲਗਾ ਕੇ ਤੇ ਚਾਬੀ ਆਪਣੇ ਕੋਲ ਰੱਖਦੀ। ਰੀਤ ਦੀ ਬੜੀ ਰੀਝ ਸੀ ਇਸ ਬਾਰੇ ਜਾਣਨ ਦੀ। ਉਸਨੇ ਦਾਦੀ ਤੋਂ ਕਾਫੀ ਵਾਰ ਪੁੱਛਿਆ, ਪਰ ਬਸੰਤ ਕੌਰ ਹਰ ਵਾਰ ਇਹ ਕਹਿ ਕੇ ਟਾਲ ਦਿੰਦੀ, ਕੋਈ ਨਾ ਪੁੱਤ, ਜਦੋਂ ਤੂੰ ਵੱਡੀ ਹੋ ਜਾਵੇਂਗੀ ਨਾ, ਤੈਨੂੰ ਸਭ ਕੁਝ ਦੱਸ ਦੇਵਾਂਗੀ। ਹਾਲੇ ਹੁਣ ਤੂੰ ਛੋਟੀ ਆਂ, ਥੋੜ੍ਹੀ ਹੋਰ ਵੱਡੀ ਹੋ ਜਾ। ਰੀਤ ਬਾਰਾਂ ਸਾਲਾਂ ਦੀ ਸੀ, ਜਗਦੇਵ ਦੀ ਇਕਲੌਤੀ ਧੀ ਸੀ, ਪਰੰਤੂ ਉਹ ਆਪਣੀਆਂ ਹਮ ਉਮਰ ਦੀਆਂ ਕੁੜੀਆਂ ਨਾਲੋਂ ਜ਼ਿਆਦਾ ਸਿਆਣੀ ਅਤੇ ਸਮਝਦਾਰ ਕੁੜੀ ਸੀ। ਉਸ ਨੂੰ ਆਦਤ ਸੀ ਕਿ ਹਰ ਗੱਲ ਨੂੰ ਪੂਰੇ ਗੌਰ ਨਾਲ ਸੁਣਦੀ ਅਤੇ ਉੱਪਰ ਵਿਚਾਰ ਵਟਾਂਦਰਾ ਕਰਦੀ। ਉਸ ਨੂੰ ਪੁਰਾਣੀਆਂ ਇਤਿਹਾਸ ਦੀਆਂ ਗੱਲਾਂ ਜਾਣਨ ਦਾ ਇਸ ਲਈ ਉਸ ਦਾ ਵੱਡੇ ਬਜ਼ੁਰਗਾਂ ਦੇ ਨਾਲ ਬੜਾ ਮੋਹ ਪ੍ਰੇਮ ਸੀ। ਉਹ ਅਕਸਰ ਉਹਨਾਂ ਤੋਂ ਉਹਨਾਂ ਦੇ ਜਵਾਨੀ ਪਹਿਰੇ ਦੀਆਂ ਗੱਲਾਂ ਬਾਰੇ ਪੁੱਛਦੀ। ਰੀਤ ਆਪਣੀ ਦਾਦੀ ਨਾਲ ਹਰ ਇੱਕ ਦਿਲ ਦੀ ਗੱਲ ਸਾਂਝੀ ਕਰ ਲੈਂਦੀ ਸੀ, ਪਰ ਉਸ ਦੀ ਦਾਦੀ ਬਸੰਤ ਕੌਰ ਚੁੱਪਚਾਪ ਉਸ ਦੀਆਂ ਗੱਲਾਂ ਸੁਣਦੀ ਰਹਿੰਦੀ। ਉਸ ਵਕਤ ਰੀਤ ਨੇ ਗੱਲ ਠਾਣ ਲਈ ਕਿ ਉਹ ਬੇਬੇ ਜੀ ਦੇ ਦਿਲ ਦੀਆਂ ਗੱਲਾਂ ਜਾਣ ਕੇ ਹੀ ਰਹੇਗੀ। ਰੀਤ ਨੂੰ ਇੰਜ ਲੱਗਦਾ ਸੀ ਸ਼ਾਇਦ ਬੇਬੇ ਵੀ ਕਿਸੇ ਗੱਲੋਂ ਬਹੁਤ ਦੁਖੀ ਹੈ, ਜੇ ਉਸ ਨੂੰ ਅੰਦਰੋਂ ਹੀ ਅੰਦਰ ਖਾਈ ਜਾ ਰਹੀ ਹੈ। ਬੇਸ਼ੱਕ ਜਗਦੇਵ ਨੇ ਆਪਣੀ ਮਾਂ ਪ੍ਰਤੀ ਹਰ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਇਆ, ਪਰੰਤੂ ਕਿਤੇ ਨਾ ਕਿਤੇ ਇੰਜ ਲੱਗਦਾ ਸੀ ਕਿ ਅਸਲ ਵਿੱਚ ਆਪਣੀ ਮਾਂ ਦੇ ਦਰਦ ਨੂੰ ਵੰਡਾ ਨਾ ਸਕਿਆ। ਬਸੰਤ ਘਰ ਵਿੱਚ ਸਭ ਤੋਂ ਜ਼ਿਆਦਾ ਮੋਹ ਆਪਣੇ ਪੁੱਤਰ ਜਗਦੇਵ ਦਾ ਕਰਦੀ ਸੀ। ਇਸ ਲਈ ਰੀਤ ਨੇ ਆਪਣੇ ਬਾਪ ਦੇ ਜ਼ਰੀਏ ਉਸ ਸੰਦੂਕ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ। ਜਦ ਰਾਤ ਨੂੰ ਖੇਤ ਖੇਤੋਂ ਕੰਮ ਕਰਕੇ ਜਗਦੇਵ ਘਰ ਵਾਪਸ ਆਇਆ ਤਾਂ ਰੀਤ ਬਾਪੂ ਜੀ ਬਾਪੂ ਜੀ ਕਰਦੀ ਉਸ ਦੇ ਆਲੇ ਦੁਆਲੇ ਹੋ ਗਈ। ਪਾਣੀ ਦਾ ਗਲਾਸ ਫੜਾਉਂਦੀ ਹੋਈ ਰੀਤ ਮੌਕਾ ਦੇਖ ਕੇ ਬੋਲੀ, ਬਾਪੂ ਜੀ, ਕਿਉਂ ਨਾ ਇਸ ਵਾਰ ਦੀਵਾਲੀ ਤੇ ਆਪਾਂ ਇਹ ਪੁਰਾਣਾ ਸਮਾਨ ਵੇਚ-ਵਾਚ ਕੇ ਨਵਾਂ ਲੈ ਲਈਏ। ਜਗਦੇਵ ਨਲਕੇ ਕੋਲ ਹੱਥ ਧੋ ਮੰਜੇ ਉੱਪਰ ਚੌਂਕੜੀ ਮਾਰ ਕੇ ਬੈਠ ਗਿਆ ਅਤੇ ਰੀਤ ਨੂੰ ਪਿਆਰ ਨਾਲ ਛੇੜਦਿਆਂ ਹੋਇਆਂ ਬੋਲਿਆ, ਅੱਛਾ ਜੀ, ਹੋਰ ਕੋਈ ਫਰਮਾਇਸ਼ ਰਹਿੰਦੀ ਹੋਵੇ ਤਾਂ ਉਹ ਵੀ ਦੱਸ ਦਿਓ।
ਰੀਤ ਕਹਿੰਦੀ, ਨਹੀਂ ਬਾਪੂ, ਬਸ ਐਨੀ ਕੁ ਹੀ ਆ। ਜਗਦੇਵ ਕਹਿੰਦਾ, ਚੱਲ ਕੋਈ ਨਾ ਪੁੱਤ, ਲੈ ਆਵਾਂਗੇ, ਇਹਦੇ ਵਿੱਚ ਕੀ ਵੱਡੀ ਗੱਲ ਐ। ਚੱਲ ਐਂ ਕਰ, ਪਹਿਲਾਂ ਰੋਟੀ ਲੈ ਕੇ ਆ, ਗਰਮਾ ਗਰਮ ਖਾ ਲਈਏ, ਫਿਰ ਦੇਖਦੇ ਹਾਂ ਕੀ ਲਿਆਉਣਾ। ਸੰਤੀ ਚੁੱਲ੍ਹੇ ਕੋਲ ਬੈਠੀ ਦਵਾ ਦਵ ਰੋਟੀਆਂ ਸੇਕਦੀ ਹੋਈ ਬੋਲੀ, ਰੀਤ, ਆ ਤੇਰੇ ਬਾਪੂ ਵਾਸਤੇ ਰੋਟੀਆਂ ਲੈ ਜਾ ਪਵਾ ਕੇ ਤੇ ਨਾਲੇ ਆ ਬੁੜੀ ਨੂੰ ਫੜਾ ਦੀਂ। ਸੰਤੀ ਨੇ ਬੁੜੀ ਸ਼ਬਦ ਇਸ ਤਰ੍ਹਾਂ ਬੋਲਿਆ ਜਿਵੇਂ ਕਿਸੇ ਅਣਜਾਣ ਨੂੰ ਰੋਟੀ ਫੜਾਉਣੀ ਹੋਵੇ। ਸੰਤੀ ਦੇ ਮੂੰਹੋਂ ਇਸ ਤਰ੍ਹਾਂ ਦੇ ਸ਼ਬਦ ਸੁਣ ਜਗਦੇਵ ਨੂੰ ਗੁੱਸਾ ਆਇਆ। ਸੰਤੀ ਨੂੰ ਡਾਂਟਦਿਆਂ ਹੋਇਆਂ ਜਗਦੇਵ ਬੋਲ ਪਿਆ, ਤੈਨੂੰ ਕਿੰਨੀ ਵਾਰ ਸਮਝਾਇਆ ਵੀ ਇਹ ਤੇਰੀ ਸੱਸ ਆ, ਕੋਈ ਸੌਤਣ ਨਹੀਂ ਜੋ ਸਾਰਾ ਦਿਨ ਹੀ ਪੁੱਠਾ ਬੋਲਦੀ ਰਹਿੰਦੀ ਆ। ਜੇ ਨਹੀਂ ਚੱਜ ਨਾਲ ਬੋਲਣਾ ਤਾਂ ਘੱਟੋ ਘੱਟ ਮਾੜਾ ਤਾਂ ਨਾ ਬੋਲਿਆ ਕਰ। ਜਗਦੇਵ ਦਾ ਗੁੱਸਾ ਦੇਖ ਸੰਤੀ ਇੱਕੋ ਦਮ ਚੁੱਪ ਵੱਟ ਗਈ। ਬਸੰਤ ਆਪਣੇ ਪੁਰਾਣੇ ਸੰਦੂਕ ਨੂੰ ਖੋਲ੍ਹੀ ਉਸ ਕੋਲ ਬੈਠੀ ਸਭ ਕੁਝ ਸੁਣ ਰਹੀ ਸੀ। ਰੀਤ ਜਗਦੇਵ ਨੂੰ ਰੋਟੀ ਫੜਾ ਅੰਦਰ ਜਾ ਬੇਬੇ ਕੋਲੇ ਬੈਠ ਗਈ। ਬੇਬੇ, ਵੇਖ ਨਾ, ਇਹ ਸੰਦੂਕ ਤੇਰਾ ਕਿੰਨਾ ਪੁਰਾਣਾ ਹੋ ਗਿਆ ਹੈ, ਕਿਉਂ ਨਾ ਇਹਨੂੰ ਵੇਚ ਕੇ ਨਵਾਂ ਲੈ ਆਈਏ, ਨਾਲੇ ਤੈਨੂੰ ਖੋਲ੍ਹਣਾ ਕਰਨਾ ਸੌਖਾ ਹੋ ਜਾਊ। ਬਸੰਤੀ ਕਹਿੰਦੀ, ਜਿਸ ਦਿਨ ਮੈਂ ਮਰ ਗਈ ਨਾ ਪੁੱਤ, ਉਦਣ ਚਾਹੇ ਮੇਰੀਆਂ ਸਾਰੀਆਂ ਚੀਜ਼ਾਂ ਨੂੰ ਮੇਰੇ ਨਾਲ ਹੀ ਮਚਾ ਦਿਓ, ਪਰ ਮੈਂ ਆਪਦੇ ਜਿਉਂਦੇ ਜੀ ਇਸ ਸੰਦੂਕ ਨੂੰ ਕਿਧਰੇ ਨਹੀਂ ਜਾਣ ਦੇਣਾ। ਰੀਤ ਕਹਿੰਦੀ, ਕਿਉਂ ਬੇਬੇ, ਵੇਚ ਦਿੰਨੇ ਆ, ਇਸ ਬਹਾਨੇ ਨਵਾਂ ਆ ਜਾਊ। ਇਹ ਸੁਣ ਸੰਤੀ ਵੀ ਸੰਤੀ ਤੋਂ ਵੀ ਬੋਲਣੋਂ ਨਾ ਰਿਹਾ ਗਿਆ ਤੇ ਝੱਟ ਗੱਲ ਵਿੱਚ ਟੰਗ ਅੜਾਉਂਦੇ ਹੋਏ ਬੋਲੀ, ਪਤਾ ਨਹੀਂ ਇਹੋ ਜਿਹਾ ਕੀ ਖਜ਼ਾਨਾ ਦੱਬੀ ਦੱਬੀ ਬੈਠੀ ਏ ਅੰਦਰ, ਮਜਾਲ ਆ ਕਿਸੇ ਨੂੰ ਦਿਖਾ ਦੇ। ਬਸੰਤ ਕਹਿੰਦੀ, ਕਿਉਂ ਮਾਵਾਂ ਧੀਆਂ ਹੱਥ ਧੋ ਕੇ ਮਗਰ ਪਈਆਂ ਮੇਰੇ, ਤੁਹਾਡੇ ਤੋਂ ਜਰੀ ਨਹੀਂ ਜਾਂਦੀ ਮੈਂ। ਇੰਨਾ ਕਹਿੰਦਿਆਂ ਹੀ ਬਸੰਤ ਦੀ ਖੰਘ ਛਿੜ ਗਈ। ਉਸਨੂੰ ਅਚਾਨਕ ਸਾਹ ਔਖੇ ਆਉਣ ਲੱਗੇ। ਉਸਦੇ ਹੱਥ ਵਿੱਚੋਂ ਸੰਦੂਕ ਦੀ ਫੜੀ ਹੋਈ ਚਾਬੀ ਨਿਕਲ ਕੇ ਹੇਠਾਂ ਫਰਸ਼ ਉੱਤੇ ਡਿੱਗ ਗਈ। ਇਹ ਸਭ ਦੇਖ ਰੀਤ ਘਬਰਾ ਗਈ। ਬੇਬੇ ਬੇਬੇ ਕਰਦੀ ਵਿਹੜੇ ਵਿੱਚ ਜਾ ਜਗਦੇਵ ਨੂੰ ਬੁਲਾ ਲਿਆਈ। ਬਸੰਤ ਨੂੰ ਪਾਣੀ ਪਿਲਾਇਆ ਗਿਆ, ਜਿਸ ਨਾਲ ਉਸ ਨੂੰ ਥੋੜ੍ਹੀ ਰਾਹਤ ਮਿਲੀ, ਪਰ ਉਸ ਦਾ ਸਾਰਾ ਸਰੀਰ ਬੁਖਾਰ ਦੇ ਨਾਲ ਤਪ ਰਿਹਾ ਸੀ। ਜਗਦੇਵ ਪਿੰਡ ਵਿੱਚੋਂ ਡਾਕਟਰ ਨੂੰ ਸੱਦਣ ਚਲਾ ਗਿਆ। ਰੀਤ ਤੇ ਸੰਤੀ ਬਸੰਤੀ ਦੇ ਸਿਰਹਾਣੇ ਬੈਠੀਆਂ ਉਸ ਵੱਲ ਤਰਸ ਭਰੀ ਨਜ਼ਰ ਦੇ ਨਾਲ ਦੇਖ ਰਹੀਆਂ ਸਨ। ਬਸੰਤ ਰੀਤ ਦੇ ਭੋਲੇ ਜਿਹੇ ਮੂੰਹ ਵੱਲ ਤੱਕ ਕੇ ਖੰਘਦੀ ਖੰਘਦੀ ਬੋਲੀ, ਕੀ ਹੋਇਆ ਤੁਹਾਨੂੰ? ਇੰਨੀ ਜਲਦੀ ਥੋੜ੍ਹਾ ਮਰਨ ਲੱਗੀ ਆਂ। ਮੈਂ ਜਾਊਂ, ਤੁਸੀਂ ਆਰਾਮ ਕਰ ਲਵੋ, ਕਿੰਨੀ ਰਾਤ ਹੋ ਚੱਲੀ ਆ।
ਰੀਤ ਕਹਿੰਦੀ, ਨਹੀਂ ਬੇਬੇ, ਮੈਨੂੰ ਤਾਂ ਅੱਜ ਨੀਂਦ ਹੀ ਨਹੀਂ ਆ ਰਹੀ, ਮੈਂ ਤਾਂ ਅੱਜ ਤੇਰੇ ਨਾਲ ਹੀ ਪਵਾਂਗੀ। ਸੰਤੀ ਕਹਿੰਦੀ, ਜਾ ਪੁੱਤ, ਤੂੰ ਪੈ ਜਾ, ਬੇਬੇ ਨੂੰ ਮੈਂ ਦੇਖ ਲਵਾਂਗੀ। ਰੀਤ ਕਹਿੰਦੀ, ਨਹੀਂ ਮਾਂ, ਤੁਸੀਂ ਚਲੇ ਜਾਓ, ਮੈਂ ਨਹੀਂ ਜਾਣਾ। ਜਿੰਨਾ ਤੱਕ ਬੇਬੇ ਠੀਕ ਨਹੀਂ ਹੁੰਦੀ, ਮੈਂ ਇੱਥੇ ਹੀ ਠੀਕ ਹਾਂ। ਇੰਨੇ ਨੂੰ ਜਗਦੇਵ ਆਪਣੇ ਨਾਲ ਡਾਕਟਰ ਨੂੰ ਲਿਆਇਆ। ਬਸੰਤ ਦਾ ਪੂਰਾ ਸਰੀਰ ਬੁਖਾਰ ਦੇ ਨਾਲ ਤਪ ਰਿਹਾ ਸੀ। ਡਾਕਟਰ ਨੇ ਪਹਿਲਾਂ ਬੇਬੇ ਦਾ ਬੁਖਾਰ ਚੈੱਕ ਕੀਤਾ, ਮਗਰੋਂ ਬੀ ਪੀ ਚੈੱਕ ਕਰ ਕੁਛ ਦਵਾਈਆਂ ਦੇ ਦਿੱਤੀਆਂ ਅਤੇ ਕਿਹਾ ਕਿ ਬੇਬੇ ਤੂੰ ਸਖਤ ਆਰਾਮ ਕਰਨ ਦੀ ਲੋੜ ਹੈ, ਬੁਢਾਪੇ ਕਾਰਨ ਇਹਨਾਂ ਦਾ ਜ਼ਿਆਦਾ ਬੋਲਣਾ ਚੱਲਣਾ ਠੀਕ ਨਹੀਂ। ਜਿੰਨੇ ਦਿਨ ਹੋ ਸਕਦੇ ਹਨ ਇਹਦੀ ਸੇਵਾ ਕਰ ਲਓ। ਬੇਬੇ ਨੂੰ ਦਵਾਈ ਦੇ ਡਾਕਟਰ ਚਲਾ ਗਿਆ। ਸੰਤੀ ਬਸੰਤ ਨੂੰ ਦਵਾਈ ਦੇ ਕੇ ਚਲੀ ਗਈ। ਥੋੜ੍ਹੀ ਦੇਰ ਜਗਦੇਵ ਵੀ ਬੇਬੇ ਕੋਲ ਬੈਠਾ ਰਿਹਾ ਅਤੇ ਬੇਬੇ ਦੇ ਕਹਿਣ ਤੇ ਉਹ ਵੀ ਸੌਣ ਚਲਿਆ ਗਿਆ, ਪਰ ਰੀਤ ਹਲੇ ਵੀ ਬੇਬੇ ਦੇ ਮੰਜੇ ਕੋਲ ਬੈਠੀ ਰਹੀ। ਰੀਤ ਦੀਆਂ ਅੱਖਾਂ ਪਾਣੀ ਨਾਲ ਭਰ ਆਈਆਂ। ਮੈਂ ਸੰਦੂਕ ਵੇਚਣ ਦੀ ਗੱਲ ਕੀਤੀ, ਤੁਹਾਨੂੰ ਇਸ ਚੀਜ਼ ਦਾ ਬੁਰਾ ਲੱਗਿਆ ਹਨਾ? ਤੁਸੀਂ ਜਲਦੀ ਠੀਕ ਹੋ ਜਾਓ, ਮੈਂ ਫਿਰ ਕਦੇ ਇਹੋ ਜਿਹੀ ਗੱਲ ਨਹੀਂ ਕਰਦੀ। ਰੀਤ ਜਿਵੇਂ ਜਿਵੇਂ ਬੋਲਦੀ ਗਈ, ਬਸੰਤ ਦੀਆਂ ਅੱਖਾਂ ਉਵੇਂ ਉਵੇਂ ਪਾਣੀ ਨਾਲ ਭਰ ਆਈਆਂ। ਰੀਤ ਕਹਿੰਦੀ, ਓਹੋ ਬੇਬੇ, ਤੁਸੀਂ ਫਿਰ ਉਦਾਸ ਹੋ ਗਏ। ਚੱਲ ਹੁਣ ਨਹੀਂ ਮੈਂ ਕਦੇ ਕੁਛ ਪੁੱਛਦੀ, ਤੁਸੀਂ ਆਰਾਮ ਕਰੋ। ਬਸੰਤ ਕਹਿੰਦੀ, ਰੀਤ ਦਾ ਹੱਥ ਫੜ ਕੇ ਉਸ ਨੂੰ ਰੋਕਦਿਆਂ ਉਸਨੇ ਕਿਹਾ ਕਿ ਗੱਲ ਅੱਜ ਨਹੀਂ ਸੁਣ ਕੇ ਜਾਏਂਗੀ ਇਸ ਸੰਦੂਕ ਬਾਰੇ? ਉਂਝ ਤਾਂ ਰੋਜ਼ ਮੇਰੇ ਕੰਨ ਖਾਂਦੀ ਰਹਿੰਦੀ ਆਂ। ਇਹ ਸੁਣ ਰੀਤ ਦੇ ਮੁਰਝਾਏ ਚਿਹਰੇ ਉੱਪਰ ਮੁਸਕਾਨ ਆ ਗਈ। ਬਸੰਤ ਨੇ ਆਪਣੇ ਗੀਝੇ ਵਿੱਚ ਹੱਥ ਫੇਰਦਿਆਂ ਚਾਬੀ ਕੱਢੀ, ਰੀਤ ਦੇ ਹੱਥ 'ਤੇ ਰੱਖਦਿਆਂ ਕਿਹਾ, ਜਾ, ਜਾ ਕੇ ਸੰਦੂਕ ਖੋਲ੍ਹ। ਰੀਤ ਕਹਿੰਦੀ, ਹੈਂ, ਮੈਂ ਸੰਦੂਕ ਖੋਲ੍ਹਾਂ? ਰੀਤ ਹੈਰਾਨੀ ਭਰੀਆਂ ਨਜ਼ਰਾਂ ਨਾਲ ਬਸੰਤ ਵੱਲ ਤੱਕਦੀ ਹੋਈ ਬੋਲੀ। ਬਸੰਤ ਕਹਿੰਦੀ, ਹਾਂ, ਖੋਲ੍ਹ ਜਾ ਕੇ, ਮੈਂ ਕਹਿ ਰਹੀ ਹਾਂ ਜਦੋਂ। ਇਹ ਸੁਣ ਰੀਤ ਨੇ ਝੱਟ ਉਹਦੇ ਹੱਥੋਂ ਚਾਬੀਆਂ ਪਕੜ ਲਈਆਂ, ਜਿਵੇਂ ਉਸ ਦੀ ਕੋਈ ਬਹੁਤ ਵੱਡੀ ਇੱਛਾ ਪੂਰੀ ਹੋ ਗਈ ਹੋਵੇ। ਉਸਨੇ ਬੜੀ ਉਤਸੁਕਤਾ ਦੇ ਨਾਲ ਜਿੰਦਰਾ ਖੋਲ੍ਹਿਆ ਤੇ ਹੈਰਾਨ ਹੁੰਦਿਆਂ ਬੋਲੀ, ਆਹ ਕੀ ਬੇਬੇ, ਐਡੇ ਵੱਡੇ ਸੰਦੂਕ ਵਿੱਚ ਇਕੱਲੀ ਲੀਰਾਂ ਦੀ ਗੁੱਡੀ? ਬਸੰਤ ਕਹਿੰਦੀ, ਹਾਂ ਗੁੱਡੀ, ਲੀਰਾਂ ਦੀ ਗੁੱਡੀ। ਲਿਆ ਪੁੱਤ ਮੇਰੇ ਕੋਲ। ਰੀਤ ਬੇਬੇ ਦੇ ਨਾਲ ਮੰਜੇ ਉੱਪਰ ਬੈਠ ਗਈ। ਬਸੰਤ ਨੇ ਜਿਵੇਂ ਹੀ ਉਸ ਗੁੱਡੀ ਨਾਲ ਜੁੜੀਆਂ ਗੱਲਾਂ ਉਸ ਨੂੰ ਦੱਸਣੀਆਂ ਸ਼ੁਰੂ ਕੀਤੀਆਂ, ਉਵੇਂ ਉਵੇਂ ਰੀਤ ਦੀ ਉਤਸੁਕਤਾ ਹੋਰ ਵੱਧਦੀ ਗਈ। ਬਸੰਤ ਦੇ ਇੱਕ ਹੱਥ ਵਿੱਚ ਲੀਰਾਂ ਦੀ ਬਣੀ ਗੁੱਡੀ ਫੜੀ ਹੋਈ ਸੀ ਤੇ ਇੱਕ ਹੱਥ ਵਿੱਚ ਰੀਤ ਦਾ ਹੱਥ ਪਕੜਿਆ ਹੋਇਆ ਸੀ। ਬੋਲਦਿਆਂ ਬੋਲਦਿਆਂ ਬਸੰਤ ਦੀ ਖੰਘ ਛਿੜ ਗਈ ਤਾਂ ਰੀਤ ਉੱਠ ਉਸ ਨੂੰ ਪਾਣੀ ਦਾ ਗਲਾਸ ਫੜਾ ਦਿੰਦੀ ਹੈ। ਬਸੰਤ ਦੇ ਜੀਵਨ ਬਾਰੇ ਕਹਾਣੀ ਕੁਝ ਇਸ ਤਰ੍ਹਾਂ ਚੱਲਦੀ ਹੈ।
ਪਿੰਡ ਰੱਤੇਵਾਲਾ ਵਿੱਚ ਰਤਨ ਸਿੰਘ ਦਾ ਇੱਕ ਛੋਟਾ ਕੱਚਾ ਜਿਹਾ ਘਰ, ਜਿਸ ਵਿੱਚ ਉਸ ਦੀਆਂ ਦੋ ਬੇਟੀਆਂ ਅਤੇ ਉਸ ਦੀ ਪਤਨੀ ਰਹਿੰਦੇ ਸਨ। ਰਤਨ ਇੱਕ ਭੱਠੇ ਉੱਪਰ ਇੱਟਾਂ ਬਣਾਉਣ ਦਾ ਕੰਮ ਕਰਦਾ ਸੀ ਅਤੇ ਆਪਣੀਆਂ ਦੋਨਾਂ ਬੇਟੀਆਂ ਦਾ ਧਿਆਨ ਰੱਖਦਾ। ਉਸ ਦੇ ਦੋ ਕੁੜੀਆਂ ਤੋਂ ਇਲਾਵਾ ਕੋਈ ਮੁੰਡਾ ਨਹੀਂ ਸੀ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡੀ ਦਾ ਨਾਮ ਵੀਰਾਂ, ਜੋ ਹਾਲੇ ਕੁਆਰੀ ਸੀ। ਇਸ ਤੋਂ ਇਲਾਵਾ ਸਭ ਤੋਂ ਛੋਟੀ ਤੇ ਸਭ ਦੀ ਲਾਡਲੀ ਬਸੰਤੀ ਸੀ, ਜੋ ਕਿ ਹਾਲੇ ਚੌਦਾਂ ਵਰ੍ਹਿਆਂ ਦੀ ਸੀ। ਬਸੰਤੀ ਸਾਰੀਆਂ ਕੁੜੀਆਂ ਨਾਲੋਂ ਭੋਲੀ ਭਾਲੀ ਸੀ। ਹਰ ਵਕਤ ਆਪਣੀ ਵੱਡੀ ਭੈਣ ਵੀਰਾਂ ਦੇ ਨਾਲ ਤੁਰਦੀ ਫਿਰਦੀ, ਜਿੱਧਰ ਵੀ ਵੀਰਾਂ ਜਾਂਦੀ, ਬਸੰਤ ਉਹਦੇ ਮਗਰ ਮਗਰ ਖੇਡਦੀ ਤੁਰੀ ਫਿਰਦੀ। ਵੀਰਾਂ ਕਾਫੀ ਸਮਝਦਾਰ ਵੀਹ ਸਾਲਾਂ ਦੀ ਮੁਟਿਆਰ ਸੀ। ਰਤਨ ਸਿੰਘ ਅਤੇ ਉਸਦੀ ਪਤਨੀ ਭਾਨੋ ਨੂੰ ਦਿਨੋਂ ਦਿਨ ਉਸਦੇ ਵਿਆਹ ਦੀ ਫਿਕਰ ਸਤਾਏ ਜਾ ਰਹੀ ਸੀ। ਵੀਰਾਂ ਦੇ ਵਿਆਹ ਲਈ ਕਾਫੀ ਸਾਰੇ ਧਨ ਦੀ ਲੋੜ ਸੀ, ਪਰੰਤੂ ਰਤਨ ਸਿੰਘ ਇੱਕ ਭੱਠੇ 'ਤੇ ਕੰਮ ਕਰਨ ਵਾਲਾ ਮਜ਼ਦੂਰ ਸੀ, ਜਿਸ ਦੀ ਕਮਾਈ ਨਾਲ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਸੀ। ਬੇਸ਼ੱਕ ਉਸਨੇ ਆਪਣੀਆਂ ਧੀਆਂ ਨੂੰ ਕਦੇ ਕਿਸੇ ਲਈ ਚੀਜ਼ ਲਈ ਕਮੀ ਮਹਿਸੂਸ ਨਹੀਂ ਸੀ ਹੋਣ ਦਿੱਤੀ, ਪਰੰਤੂ ਕਿਤੇ ਨਾ ਕਿਤੇ ਉਹ ਧੀਆਂ ਦੇ ਵਿਆਹ ਲਈ ਹੋਣ ਵਾਲੇ ਖਰਚ ਨੂੰ ਲੈ ਕੇ ਆਪਣੇ ਆਪ ਨੂੰ ਇੱਕ ਗਰੀਬ ਲਾਚਾਰ ਬਾਪ ਮਹਿਸੂਸ ਕਰ ਰਿਹਾ ਸੀ। ਰਤਨ ਸਿੰਘ ਨੂੰ ਕਿਸੇ ਤੋਂ ਕਰਜ਼ਾ ਲੈ ਕੇ ਵਿਆਹ ਕਰਨਾ ਉਸ ਨੂੰ ਵਧੀਆ ਨਹੀਂ ਸੀ ਜਾਪਦਾ, ਇਸ ਲਈ ਉਸ ਨੂੰ ਦਿਨ ਰਾਤ ਕੰਮ ਕਰਨਾ ਸ਼ੁਰੂ ਕਰ ਦਿੱਤਾ। ਭੱਠੇ 'ਤੇ ਇੱਟਾਂ ਕੱਢਣ ਤੋਂ ਇਲਾਵਾ ਹੁਣ ਉਹ ਵਿਹਲੇ ਟਾਈਮ ਸੌਣ ਦੀ ਥਾਂ ਠੇਕੇਦਾਰ ਕੋਲ ਜਾ ਕੰਮ ਦੀ ਗੁਜ਼ਾਰਿਸ਼ ਕਰਦਾ। ਤਰਲੇ ਮਿੰਨਤਾਂ ਕਰਨ ਤੇ ਬਾਅਦ ਪਿੰਡ ਦੇ ਠੇਕੇਦਾਰ ਨੇ ਕਿੰਨੂਆਂ ਦੇ ਬਾਗ ਦੀ ਰਾਖੀ ਲਈ ਉਸ ਨੂੰ ਸੀਰੀ ਰੱਖ ਲਿਆ। ਕਦੇ ਕਦਾਈਂ ਉਸ ਦੀ ਪਤਨੀ ਭਾਨੋ ਵੀ ਭੱਠੇ 'ਤੇ ਜਾ ਕੇ ਉਸ ਦੀ ਮਦਦ ਕਰ ਆਉਂਦੀ, ਜਿਸ ਨਾਲ ਦੋਨਾਂ ਨੇ ਆਪਣੀ ਮਿਹਨਤ ਅਤੇ ਲਗਨ ਦੇ ਨਾਲ ਵੀਰਾਂ ਦੇ ਵਿਆਹ ਜੋਗੇ ਪੈਸੇ ਇਕੱਠੇ ਕਰ ਲਏ। ਰਤਨ ਤੇ ਭਾਨੋ ਬਹੁਤ ਖੁਸ਼ ਸਨ ਕਿ ਕੁਝ ਕੁ ਦਿਨਾਂ ਨੂੰ ਉਸ ਦੀ ਧੀ ਵੀ ਵਿਆਹ ਕੇ ਇੱਕ ਦਿਨ ਪਰਾਏ ਘਰੇ ਚਲੀ ਜਾਵੇਗੀ। ਇੱਕ ਦਿਨ ਵੀਰਾਂ ਤੇ ਬਸੰਤ ਵੀ ਰਤਨ ਦੇ ਨਾਲ ਬਾਗ ਜਾਣ ਦੀ ਜਿੱਦ ਕਰਨ ਲੱਗੀਆਂ। ਰਤਨ ਸਿੰਘ ਵੀ ਆਪਣੀਆਂ ਧੀਆਂ ਨੂੰ ਬਾਗ ਵਿੱਚ ਲੈ ਕੇ ਜਾਣ ਦੇ ਲਈ ਮੰਨ ਗਿਆ। ਭੱਠੇ 'ਤੇ ਦੋ ਕੁ ਵਜੇ ਕੰਮ ਕਰਕੇ ਬਿੰਦ ਝੱਟ ਆਰਾਮ ਤੋਂ ਬਾਅਦ ਰਤਨ ਤੇ ਵੀਰਾਂ ਤੇ ਬਸੰਤ ਨੂੰ ਆਪਣੇ ਨਾਲ ਲੈ ਕੇ ਬਾਗ ਵਿੱਚ ਚਲਿਆ ਗਿਆ। ਸਾਰਾ ਬਾਗ ਕਿੰਨੂਆਂ ਨਾਲ ਭਰਿਆ ਪਿਆ ਸੀ, ਜਿਸ ਨੂੰ ਦੇਖ ਦੋਨੋਂ ਬਹੁਤ ਖੁਸ਼ ਹੋਈਆਂ। ਰਤਨ ਦੋਨਾਂ ਨੂੰ ਬੋਹੜ ਦੀ ਛਾਂ ਹੇਠਾਂ ਬਿਠਾ ਆਪ ਬਾਗ ਦੇ ਚਾਰੇ ਪਾਸੇ ਗੇੜੀ ਲਾਉਣ ਦੇ ਲਈ ਚਲਿਆ ਗਿਆ। ਵੀਰਾਂ ਬੋਹੜ ਦੀ ਛਾਂ ਹੇਠਾਂ ਬੈਠੀਆਂ ਗੀਟੇ ਖੇਡ ਰਹੀਆਂ ਸਨ ਕਿ ਅਚਾਨਕ ਬਸੰਤ ਦੀ ਨਿਗਾਹ ਇੱਕ ਦੂਰ ਖੜ੍ਹੇ ਇੱਕ ਮੁੰਡੇ ਵੱਲ ਪਈ, ਜੋ ਕਿ ਤਾਰਾਂ ਟੱਪ ਬਾਗ ਅੰਦਰ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਮੁੰਡੇ ਦੇ ਕੱਪੜੇ ਵਾਰ-ਵਾਰ ਤਾਰਾਂ ਵਿੱਚ ਫਸਦੇ ਤੇ ਉਹ ਵਾਰ-ਵਾਰ ਉਸ ਨੂੰ ਕੱਢਣ ਦੀ ਕੋਸ਼ਿਸ਼ ਕਰਦਾ, ਜਿਸ ਨੂੰ ਦੇਖ ਬਸੰਤ ਦਾ ਹਾਸਾ ਨਿਕਲ ਗਿਆ। ਬਸੰਤ ਨੂੰ ਇੰਜ ਹੱਸਦੇ ਵੇਖ ਵੀਰਾਂ ਬੋਲੀ, "ਨੀ ਕੀ ਹੋਇਆ ਤੈਨੂੰ? ਤੂੰ ਕਿਉਂ ਦੰਦ ਕੱਢੀ ਜਾਂਦੀ ਆਂ?" "ਨਹੀਂ, ਕੁਝ ਵੀ ਤਾਂ ਨਹੀਂ, ਤੂੰ ਗੀਟੇ ਛੱਡ, ਉਹ ਦੇਖ, ਉਹ ਮੁੰਡੇ ਦੇ ਪਤਾ ਨਹੀਂ ਕੀ ਹੋਇਆ, ਵਿਚਾਰਾ ਕਦੋਂ ਦਾ ਫਸਿਆ ਖੜ੍ਹਾ।" ਬਸੰਤ ਨੇ ਦੂਰ ਖੜ੍ਹੇ ਉਸ ਮੁੰਡੇ ਵੱਲ ਇਸ਼ਾਰਾ ਕਰਦਿਆਂ ਕਿਹਾ। ਵੀਰਾਂ ਨੇ ਕਿਹਾ, "ਖੜ੍ਹਿਆ ਰਹਿਣ ਦੇ, ਆਪਾਂ ਕੀ ਲੈਣਾ, ਤੂੰ ਚੱਲ ਖੇਡਣ ਵੱਲ ਧਿਆਨ ਦੇ।" ਇੰਨਾ ਕਹਿੰਦਿਆਂ ਵੀਰਾਂ ਨੇ ਫਿਰ ਖੇਡਣਾ ਸ਼ੁਰੂ ਕਰ ਦਿੱਤਾ, ਪਰੰਤੂ ਬਸੰਤ ਦੀ ਨਿਗਾਹ ਹਾਲੇ ਵੀ ਉਸ ਮੁੰਡੇ ਉੱਪਰ ਟਿਕੀ ਹੋਈ ਸੀ। ਹੌਲੀ-ਹੌਲੀ ਦਿਨ ਬੀਤਦਾ ਗਿਆ, ਪਰ ਉਹ ਮੁੰਡਾ ਹਾਲੇ ਵੀ ਉੱਥੇ ਹੀ ਖਲੋਇਆ ਹੋਇਆ ਸੀ। ਸ਼ਾਮ ਹੋਣ ਕਾਰਨ ਰਤਨ ਨੇ ਘਰ ਜਾਣ ਦੇ ਲਈ ਆਵਾਜ਼ ਮਾਰੀ ਤਾਂ ਵੀਰਾ ਤੇ ਬਸੰਤ ਉੱਠ ਤੁਰ ਪਈਆਂ। ਬਸੰਤ ਵਾਰ-ਵਾਰ ਉਸ ਮੁੰਡੇ ਨੂੰ ਪਿੱਛੇ ਮੁੜ-ਮੁੜ ਕੇ ਤੱਕ ਰਹੀ ਸੀ। ਉਹ ਸੋਚ ਰਹੀ ਹੋਵੇ ਕਿ ਸ਼ਾਇਦ ਉਸ ਨੂੰ ਕਿਸੇ ਮਦਦ ਦੀ ਲੋੜ ਹੋਵੇ, ਇਸ ਲਈ ਬਸੰਤ ਪਾਣੀ ਪੀਣ ਦਾ ਬਹਾਨਾ ਮਾਰ ਦੁਬਾਰਾ ਪਿੱਛੇ ਮੁੜ ਦੌੜ ਗਈ। "ਇਹਨੂੰ ਵੀ ਹੁਣ ਪਾਣੀ ਯਾਦ ਆਇਆ," ਰਤਨ ਕਹਿੰਦਾ ਹੋਇਆ ਬਲਦ ਗੱਡੀ ਜੋੜਨ ਲੱਗ ਪਿਆ। ਪੰਦਰਾਂ ਸਾਲਾਂ ਦਾ ਮੁੰਡਾ ਦਿਵਜੋਤ, ਜਿਸ ਦੇ ਨੀਲੇ ਰੰਗ ਦੀ ਇੱਕ ਘਸੀ ਜਿਹੀ ਪੈਂਟ ਤੇ ਹਲਕੇ ਬਦਾਮੀ ਜਿਹੇ ਰੰਗ ਦੀ ਸ਼ਰਟ ਪਾਈ ਹੋਈ ਸੀ, ਕਿੰਨੂਆਂ ਦੇ ਬਾਗ ਕੋਲ ਖੜ੍ਹਾ ਦਿਵਜੋਤ ਬੂਟੇ ਤੇ ਲੱਗੇ ਕਿੰਨੂਆਂ ਵੱਲ ਕੁਝ ਇਸ ਤਰ੍ਹਾਂ ਤੱਕ ਰਿਹਾ ਸੀ ਜਿਵੇਂ ਝੱਟ ਹੀ ਇਹਨਾਂ ਨੂੰ ਤੋੜ ਕੇ ਖਾ ਜਾਵੇਗਾ। ਦੂਰੋਂ ਦੌੜੀ ਆਉਂਦੀ ਬਸੰਤ ਨੂੰ ਦੇਖ ਦਿਵਜੋਤ ਚੁੱਪਚਾਪ ਪਾਸੇ ਮੂੰਹ ਕਰਕੇ ਖਲੋ ਗਿਆ। ਬਸੰਤ ਨੇ ਉਸਦੇ ਕੋਲ ਆ ਕੇ ਉਸ ਵੱਲ ਤੱਕਦਿਆਂ ਕਿਹਾ, "ਤੂੰ ਕੌਣ ਐ? ਮੈਂ ਕਦੋਂ ਦੀ ਦੇਖ ਰਹੀ ਹਾਂ ਤੈਨੂੰ ਇੱਥੇ ਹੀ। ਕੀ ਗੱਲ, ਤੂੰ ਘਰ ਨਹੀਂ ਜਾਣਾ? ਤੈਨੂੰ ਮੰਮੀ ਉਡੀਕਦੀ ਹੋਣੀ ਆ ਤੇਰੀ।" ਬਸੰਤ ਨੇ ਲਗਾਤਾਰ ਉਸ ਨੂੰ ਤਿੰਨ ਚਾਰ ਸਵਾਲ ਪੁੱਛੇ, ਪਰੰਤੂ ਦਿਵਜੋਤ ਬਿਨਾਂ ਜਵਾਬ ਦਿੱਤਿਆਂ ਕਾਫੀ ਸਮਾਂ ਬਸੰਤ ਦੇ ਵੱਲ ਤੱਕਦਾ ਰਿਹਾ। ਬਸੰਤ ਨੇ ਉਸ ਨੂੰ ਇੰਜ ਚੁੱਪ ਖੜ੍ਹੇ ਦੇਖ ਉਸ ਦਾ ਹੱਥ ਫੜ ਕੇ ਉਸ ਨੂੰ ਫਿਰ ਹਿਲਾਉਂਦਿਆਂ ਕਿਹਾ, "ਹੁਣ ਦੱਸ ਵੀ ਦੇ ਤੂੰ ਕੌਣ ਆ ਤੇ ਇੱਥੇ ਸਾਡੇ ਬਾਗ ਕੋਲੇ ਕੀ ਕਰਦਾ ਹੈਂ? ਦੇਖ, ਜਾਂ ਤਾਂ ਤੂੰ ਸੱਚ-ਸੱਚ ਦੱਸ ਦੇ, ਨਹੀਂ ਫਿਰ ਮੈਂ ਬਾਪੂ ਨੂੰ ਸੱਦ ਕੇ ਲਿਆਉਂਦੀ ਆਂ। ਮੈਨੂੰ ਪਤਾ ਤੂੰ ਇੱਥੇ ਚੋਰੀ ਕਿੰਨੂ ਤੋੜਨ ਆਇਆ ਹੈਂ।"
ਦਿਵਜੋਤ ਕਹਿੰਦਾ, ਹੁਣ ਜੇ ਤੁਹਾਡੇ ਸਵਾਲ ਜਵਾਬ ਬੰਦ ਗਏ ਹੋ ਗਏ ਹੋਣ ਤਾਂ ਕਿਰਪਾ ਕਰਕੇ ਮੈਨੂੰ ਬੋਲਣ ਦਾ ਮੌਕਾ ਦੇਵੋਗੇ? ਦਿਵਜੋਤ ਦੇ ਮੂੰਹੋਂ ਇੰਨੇ ਪਿਆਰ ਵਾਲੇ ਸ਼ਬਦ ਅਤੇ ਨਿਮਰਤਾ ਭਰੀ ਆਵਾਜ਼ ਸੁਣ ਕੇ ਬਸੰਤ ਹੱਕੀ ਬੱਕੀ ਰਹਿ ਗਈ। ਉਹ ਹਾਂਜੀ ਹਾਂਜੀ ਕਹਿ ਇੱਕੋ ਦਮ ਅਚਾਨਕ ਚੁੱਪ ਹੋ ਗਈ। ਫਿਰ ਦਿਵਜੋਤ ਨੇ ਆਪਣੀ ਜਾਣ ਪਹਿਚਾਣ ਕਰਵਾਈ ਤੇ ਦੱਸਿਆ, ਮੇਰਾ ਨਾਮ ਦਿਵਜੋਤ ਸਿੰਘ ਹੈ ਤੇ ਘਰ ਵਿੱਚ ਮੈਨੂੰ ਸਾਰੇ ਪਿਆਰ ਦੇ ਨਾਲ ਜੋਤ ਕਹਿ ਕੇ ਪੁਕਾਰਦੇ ਨੇ। ਬਸੰਤ ਕਹਿੰਦੀ, ਹਾਂ, ਫਿਰ ਇੱਥੇ ਬਾਗ ਕੋਲ ਕੀ ਕਰਦਾ? ਜੇ ਮੇਰੇ ਬਾਪੂ ਨੇ ਤੈਨੂੰ ਇੱਥੇ ਦੇਖ ਲਿਆ ਤੈਨੂੰ ਕੁੱਟਣਗੇ ਬਹੁਤ। ਦਿਵਜੋਤ ਕਹਿੰਦਾ, ਮੈਂ ਤਾਂ ਮੇਰੇ ਦੋਸਤ ਦੀ ਉਡੀਕ ਕਰ ਰਿਹਾ ਜਿਸ ਦਾ ਘਰ ਆ ਬਾਗ ਦੇ ਪਿਛਲੇ ਪਾਸੇ। ਅਸੀਂ ਖੇਡਣ ਜਾਣਾ ਹੁੰਦਾ, ਇਸ ਲਈ ਮੈਂ ਤਾਂ ਰੋਜ਼ ਹੀ ਆਉਂਦਾ ਹੁੰਨਾ। ਬਸੰਤ ਕਹਿੰਦੀ, ਹਾਏ ਰੋਜ਼? ਤੈਨੂੰ ਬਾਪੂ ਕੁਛ ਕਹਿੰਦਾ ਨਹੀਂ? ਬਸੰਤ ਨੇ ਥੋੜ੍ਹੀ ਹੈਰਾਨੀ ਪ੍ਰਗਟ ਕਰਦਿਆਂ ਹੋਇਆਂ ਕਿਹਾ। ਫਿਰ ਦਿਵਜੋਤ ਨੇ ਬਸੰਤ ਦੇ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਇੱਕੋ ਗੱਲ ਵਿੱਚ ਉਸ ਨੂੰ ਚੁੱਪ ਕਰਵਾਉਂਦਿਆਂ ਕਿਹਾ, ਮੈਂ ਇਸ ਬਾਗ ਦੇ ਮਾਲਕ ਸੱਜਣ ਸਿੰਘ ਦਾ ਮੁੰਡਾ, ਜਿਸ ਉੱਤੇ ਤੇਰਾ ਬਾਪੂ ਸੀਰੀ ਲੱਗਾ ਹੋਇਆ। ਮੈਨੂੰ ਪਤਾ ਤੂੰ ਰਤਨ ਸਿੰਘ ਦੀ ਕੁੜੀ ਹੈ। ਇਹ ਸੁਣ ਕੇ ਬਸੰਤ ਨੀਵੀਂ ਪਾ ਮੁਸਕਰਾ ਪਈ ਤੇ ਉੱਥੋਂ ਬਿਨਾਂ ਕੁਝ ਬੋਲਿਆਂ ਦੌੜ ਗਈ। ਜੋਤ ਪਿੱਛੋਂ ਬਸੰਤ ਨੂੰ ਹੱਸਦਾ ਹੱਸਦਾ ਕਹਿਣ ਲੱਗਿਆ, ਆਪਣਾ ਨਾਮ ਤਾਂ ਦੱਸਦੀ ਜਾ। ਜਦੋਂ ਬਸੰਤ ਗੱਡੀ ਕੋਲ ਪਹੁੰਚੀ ਤੇ ਜਲਦੀ ਜਲਦੀ ਗੱਡੀ ਤੇ ਬੈਠਦਿਆਂ ਬੋਲੀ, ਚੱਲ ਬਾਪੂ ਗੱਡੀ ਤੋਰ ਲੈ। ਰਤਨ ਬਸੰਤ ਨੂੰ ਹਾਕਾਂ ਮਾਰਦਾ ਹੋਇਆ ਬੋਲਿਆ, ਐਨੀ ਦੇਰ ਲਗਾ ਦਿੱਤੀ ਪੁੱਤ, ਦੇਖ ਕਿੰਨਾ ਦਿਨ ਛਿਪ ਚੱਲਿਆ, ਘਰੇ ਤੇਰੀ ਮਾਂ ਕੱਲੀ ਉਡੀਕਦੀ ਹੋਣੀ ਆ। ਵੀਰਾ ਕਹਿੰਦੀ, ਕੋਈ ਨਾ ਬਾਪੂ ਪਹੁੰਚ ਜਾਵਾਂਗੇ, ਤੂੰ ਗੱਡੀ ਤੇਜ਼ ਤੇਜ਼ ਚਲਾ। ਗੱਡੀ ਤੇ ਬੈਠੀ ਬਸੰਤ ਆਲੇ ਦੁਆਲੇ ਹਰੇ ਭਰੇ ਦਰੱਖਤਾਂ ਨੂੰ ਤੱਕਦੀ ਹੋਈ ਨਾ ਜਾਣੇ ਕਿਹੜੀਆਂ ਸੋਚਾਂ ਵਿੱਚ ਖੋਈ ਹੋਈ ਸੀ। ਉਸਦੇ ਚਿਹਰੇ ਉੱਪਰ ਇੱਕ ਅਣਚਾਹੀ ਜਿਹੀ ਮੁਸਕਰਾਹਟ, ਜਿਸ ਨੂੰ ਦੇਖ ਵੀਰਾ ਉਸ ਨੂੰ ਟਿੱਚਰਾਂ ਕਰਦੀ ਹੋਈ ਹੌਲੀ ਜਿਹੀ ਬੋਲੀ, ਲੱਗਦਾ ਹੈ ਕੋਈ ਆਪਣੇ ਲਫ਼ਜ਼ਾਂ ਦਾ ਤੀਰ ਮਾਰ ਗਿਆ ਤੇਰੇ, ਕਿਉਂਕਿ ਸਿਆਣੇ ਕਹਿੰਦੇ ਨੇ ਸਾਡੇ ਮੂੰਹ ਵਿੱਚੋਂ ਨਿਕਲੇ ਹਰ ਸ਼ਬਦ ਦਾ ਤਾਪਮਾਨ ਹੁੰਦਾ, ਜੋ ਸੁਣਨ ਵਾਲੇ ਨੂੰ ਠਾਰਦੇ ਵੀ ਨੇ ਤੇ ਸਾੜਦੇ ਵੀ ਨੇ। ਤੇ ਤੈਨੂੰ ਦੇਖ ਲੱਗਦਾ ਨਹੀਂ ਵੀ ਤੂੰ ਸੜ ਰਹੀ ਐਂ, ਦੱਸ ਫਿਰ ਕੌਣ ਤੇਰਾ ਸੀਨਾ ਠਾਰ ਗਿਆ? ਬਸੰਤ ਕਹਿੰਦੀ, ਵੀਰਾਂ ਦੇ ਪਿਆਰ ਦੇ ਨਾਲ ਮਾਰਦੀ ਹੋਈ ਕਹਿੰਦੀ ਹੈ, ਤੂੰ ਵੀ ਨਾ ਭੈਣੇ ਕਦੇ ਮਜ਼ਾਕ ਕਰਨੋਂ ਨਾ ਹਟਿਆ ਕਰ।
ਵੀਰਾ ਕਹਿੰਦੀ, ਲੈ ਦੱਸ ਭਲਾ, ਮੈਂ ਮਜ਼ਾਕ ਥੋੜ੍ਹਾ ਕਰਦੀ ਆਂ, ਸੱਚੀ ਸੱਚੀ ਪੁੱਛ ਰਹੀ ਆਂ। ਬਸੰਤ ਕਹਿੰਦੀ, ਬਾਹਲੀਆਂ ਗੱਲਾਂ ਆਉਣ ਲੱਗ ਗਈਆਂ ਤੈਨੂੰ ਦੀਦੀ, ਚੱਲ ਨੀਚੇ ਉਤਰ, ਘਰ ਆ ਗਿਆ। ਰਤਨ ਦੋਨਾਂ ਨੂੰ ਘਰ ਛੱਡ ਆਪ ਗੱਡੀ ਸੱਜਣ ਸਿੰਘ ਦੇ ਘਰ ਲਗਾਉਣ ਦੇ ਲਈ ਚਲਾ ਗਿਆ। ਸੱਜਣ ਦਾ ਘਰ ਰਤਨ ਦੇ ਘਰ ਦੇ ਨੇੜੇ ਹੀ ਪਿਛਲੀ ਗਲੀ ਵਿੱਚ ਪੈਂਦਾ ਸੀ, ਇਸ ਲਈ ਉਹ ਜਲਦੀ ਜਲਦੀ ਗੱਡੀ ਉਹਨਾਂ ਦੇ ਘਰ ਖੜ੍ਹੀ ਕਰ ਵਾਪਸ ਮੁੜ ਆਇਆ। ਵੀਰਾ ਨਹਾ ਕੇ ਆਪਣੀ ਮਾਂ ਦੇ ਨਾਲ ਰੋਟੀਆਂ ਬਣਾਉਣ ਲੱਗ ਪਈ ਤੇ ਬਸੰਤ ਆਪਣੇ ਬਾਪੂ ਕੋਲ ਬੈਠੀ ਉਸ ਨੂੰ ਪੁੱਛਣ ਲੱਗੀ, ਬਾਪੂ, ਇਹ ਬਾਗ ਕਿਹਨਾਂ ਦਾ ਹੈ ਜਿਸ ਦੀ ਤੁਸੀਂ ਰਾਖੀ ਕਰਦੇ ਹੋ? ਰਤਨ ਮੰਜੇ ਉੱਪਰ ਲੋਟ ਹੁੰਦਾ ਹੋਇਆ ਬੈਠਦਾ ਹੋਇਆ ਬੋਲਿਆ, ਇਹ ਤਾਂ ਪੁੱਤ ਬਾਗ ਸਰਦਾਰ ਅਜਮੇਰ ਸਿੰਘ ਦਾ ਹੈ। ਉਹ ਇੱਕ ਬਹੁਤ ਕਿੱਲਿਆਂ ਦਾ ਮਾਲਕ ਹੈ। ਉਹ ਆਪਣਾ ਇਹ ਬਾਗ ਸੱਜਣ ਸਿੰਘ ਨੂੰ ਠੇਕੇ ਤੇ ਦੇ ਗਿਆ ਤੇ ਆਪ ਸ਼ਹਿਰ ਜਾ ਕੋਠੀ ਪਾ ਲਈ ਤੇ ਮੁੜ ਕੇ ਪਿੰਡ ਵੱਲ ਕਦੇ ਗੇੜਾ ਹੀ ਨਹੀਂ ਮਾਰਿਆ। ਬਸ ਉਸ ਦਿਨ ਤੋਂ ਹੀ ਸੱਜਣ ਸਿੰਘ ਇਸ ਬਾਗ ਨੂੰ ਸੰਭਾਲ ਰਿਹਾ ਹੈ। ਉਸਨੇ ਇਸ ਬਾਗ ਰਾਹੀਂ ਕਾਫੀ ਤਰੱਕੀ ਕੀਤੀ ਹੈ, ਤਾਂ ਹੀ ਤਾਂ ਅੱਜ ਇਹ ਪੰਜ ਏਕੜ ਜ਼ਮੀਨ ਤੱਕ ਫੈਲਿਆ ਹੋਇਆ ਹੈ। ਬੜਾ ਨੇਕ ਦਿਲ ਇਨਸਾਨ ਹੈ ਸੱਜਣ ਸਿੰਘ। ਮੈਂ ਇੱਕ ਦਿਨ ਉਸ ਨੂੰ ਗੁਜ਼ਾਰਿਸ਼ ਕੀਤੀ ਕਿ ਮੈਨੂੰ ਇੱਥੇ ਸੀਰੀ ਰੱਖ ਲਵੇ, ਤਾਂ ਝੱਟ ਉਸਨੇ ਮੇਰੇ ਤੇ ਵਿਸ਼ਵਾਸ ਕਰ ਮੈਨੂੰ ਕੰਮ ਤੇ ਰੱਖ ਲਿਆ। ਆਪਾਂ ਨੂੰ ਬਾਰਾਂ ਸੌ ਰੁਪਏ ਤਾਂ ਮਿਲ ਹੀ ਜਾਂਦੇ ਨੇ, ਕੀ ਮਾੜਾ? ਬਸੰਤ ਕਹਿੰਦੀ, ਬਸ ਬਾਪੂ ਜੀ ਬਾਰਾਂ ਸੌ? ਬਸੰਤ ਨੇ ਥੋੜ੍ਹੀ ਹੈਰਾਨੀ ਪ੍ਰਗਟ ਕਰਦੇ ਹੋਏ ਕਿਹਾ। ਰਤਨ ਕਹਿੰਦਾ, ਬਹੁਤ ਆ ਪੁੱਤ, ਇੰਨੇ ਤਾਂ ਖਾਧੇ ਪੀਤੇ ਨਹੀਂ ਮੁੱਕਦੇ। ਅੱਜ ਕਿਵੇਂ ਤੂੰ ਤਹਿਕੀਕਾਤ ਕਰ ਰਹੀ ਏਂ? ਐਂ ਚੱਲ ਰੋਟੀ ਲਿਆ ਪਵਾ ਕੇ। ਵੀਰਾਂ ਬਸੰਤ ਤੇ ਬਾਪੂ ਦੀਆਂ ਗੱਲਾਂ ਸੁਣ ਕੇ ਹੱਸਦੀ ਹੋਈ ਬੋਲੀ, ਲੈ ਗੁੱਡੀ ਰੋਟੀ ਲੈ ਜਾ। ਬਸੰਤ ਵੀਰਾਂ ਦੇ ਹੁੱਜ ਮਾਰਦੀ ਹੋਈ ਬੋਲੀ, ਮੇਰਾ ਨਾਮ ਗੁੱਡੀ ਨਹੀਂ, ਬਸੰਤ ਹੈ ਬਸੰਤ। ਸਭ ਰੋਟੀ ਪਾਣੀ ਖਾ ਕਮਰੇ ਵਿੱਚ ਚਲੇ ਗਏ। ਸਾਰਾ ਦਿਨ ਥੱਕ ਹਾਰ ਜਾਣ ਕਾਰਨ ਰਤਨ ਨੂੰ ਗੂੜ੍ਹੀ ਨੀਂਦ ਆ ਗਈ। ਭਾਨੋ ਵੀ ਲਾਈਟਾਂ ਬੰਦ ਕਰ ਸੌਂ ਗਈ, ਪਰ ਬਸੰਤ ਵੀਰਾਂ ਕੋਲ ਲੇਟੀ ਹੋਈ ਜਾਗਦੀ ਅੱਖਾਂ ਖੋਲ੍ਹੀ ਛੱਤ ਵੱਲ ਤੱਕ ਰਹੀ ਸੀ। ਬਸੰਤ ਨੂੰ ਦੇਖ ਵੀਰਾਂ ਬੋਲੀ, ਕੀ ਗੱਲ ਹੈ ਗੁੱਡੀ, ਸੁੱਤੀ ਨਹੀਂ ਹਲੇ? ਬਸੰਤ ਕਹਿੰਦੀ, ਪਤਾ ਨਹੀਂ ਦੀਦੀ, ਨੀਂਦ ਹੀ ਨਹੀਂ ਆ ਰਹੀ। ਵੀਰਾ ਕਹਿੰਦੀ, ਕਿਹਾ ਤਾਂ ਹੈ, ਮੇਰਾ ਤੇ ਤੇਰਾ ਦਿਲ ਬਾਗ ਵਿੱਚ ਹੀ ਰਹਿ ਗਿਆ ਲੱਗਦਾ, ਪਾਣੀ ਦੀ ਪਿਆਸ ਲੱਗੀ ਏ। ਇਹ ਕਹਿ ਵੀਰਾ ਨੇ ਫਿਰ ਬਸੰਤ ਨੂੰ ਛੇੜਨਾ ਸ਼ੁਰੂ ਕਰ ਦਿੱਤਾ। ਬਸੰਤ ਕਹਿੰਦੀ, ਬਸ ਦੀਦੀ, ਮੈਂ ਨਹੀਂ ਗੱਲ ਕਰਨੀ ਤੁਹਾਡੇ ਨਾਲ, ਤੁਸੀਂ ਤਾਂ ਆਪਦੀਆਂ ਹੀ ਮਾਰੀ ਜਾਂਦੇ ਹੋ।
ਕੋਈ ਦਿਲ ਦੁਲ ਨਹੀਂ ਰਿਹਾ ਮੇਰਾ ਉੱਥੇ, ਮੈਨੂੰ ਤਾਂ ਨੀਂਦ ਨਹੀਂ ਆ ਰਹੀ। ਬਸੰਤ ਚਿੜਦੀ ਹੋਈ ਗੁੱਸੇ ਦੇ ਨਾਲ ਪਾਸਾ ਵੱਟ ਕੇ ਪੈ ਗਈ। ਵੀਰਾ ਕਹਿੰਦੀ, ਕੋਈ ਨਾ, ਜੇ ਨਹੀਂ ਆਇਆ ਤਾਂ ਆ ਜਾਊਗਾ, ਕਦੇ ਨਾ ਕਦੇ ਤਾਂ ਤੇਰੇ ਸੁਪਨਿਆਂ ਦਾ ਰਾਜਕੁਮਾਰ ਆਵੇਗਾ ਤੇ ਆ ਕੇ ਤੈਨੂੰ ਲੈ ਜਾਵੇਗਾ। ਬਸੰਤ ਕਹਿੰਦੀ, ਉਹ ਫਿਰ ਵੀਰਾ ਵੱਲ ਮੂੰਹ ਕਰਕੇ ਹੱਸਦੀ ਹੱਸਦੀ ਕਹਿਣ ਲੱਗੀ, ਮੈਨੂੰ ਕਮਲੀ ਨੂੰ ਭਲਾ ਕਿਹੜਾ ਰਾਜਕੁਮਾਰ ਮਿਲੂ? ਮੈਨੂੰ ਸਾਰੇ ਕਹਿੰਦੇ ਨੇ ਮੈਂ ਤਾਂ ਭੋਲੀ ਜਿਹੀ ਹਾਂ, ਦੁਨੀਆਂਦਾਰੀ ਦਾ ਪਤਾ ਨਹੀਂ, ਨਾ ਕਿਸੇ ਦੀਆਂ ਚਲਾਕੀਆਂ ਦਾ, ਭਲਾ ਊਂ ਕੋਈ ਠੱਗ ਕੇ ਲੈ ਜਾਊ ਮੈਨੂੰ। ਇੰਨਾ ਕਹਿ ਬਸੰਤੀ ਕਾਫੀ ਸਮਾਂ ਹੱਸਦੀ ਰਹੀ। ਬੰਦਾ ਜਿੰਨਾ ਮਰਜ਼ੀ ਆਮ ਹੋਵੇ, ਕਿਸੇ ਨਾ ਕਿਸੇ ਲਈ ਜ਼ਰੂਰ ਖਾਸ ਹੁੰਦਾ, ਵੀਰਾ ਨੇ ਬਸੰਤ ਨੂੰ ਚੁੱਪ ਕਰਵਾਉਂਦਿਆਂ ਕਿਹਾ। ਬਸੰਤ ਕਹਿੰਦੀ, ਤੂੰ ਤੇ ਤੇਰੀਆਂ ਗੱਲਾਂ ਰੁਕਣ ਦਾ ਨਾਮ ਹੀ ਨਹੀਂ ਲੈਂਦੀਆਂ, ਮੈਨੂੰ ਤਾਂ ਨੀਂਦ ਆ ਰਹੀ ਹੈ ਚੰਗਾ। ਵੈਸੇ ਵੀ ਤੂੰ ਮੈਨੂੰ ਛੱਡ ਆਪਦਾ ਸੋਚ, ਬਾਪੂ ਨੇ ਤੇਰੇ ਵਿਆਹ ਦੀ ਤਿਆਰੀ ਕਰ ਰੱਖੀ ਹੈ, ਹੁਣ ਤਾਂ ਤੂੰ ਜਾਵੇਂਗੀ ਆਪਦੇ ਰਾਜਕੁਮਾਰ ਕੋਲ। ਇੰਨਾ ਕਹਿੰਦਿਆਂ ਹੀ ਬਸੰਤ ਅੱਖਾਂ ਬੰਦ ਕਰਕੇ ਸੌਂ ਗਈ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਇੰਨੀ ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਧੰਨਵਾਦ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੱਸਿਓ। ਇਸ ਕਹਾਣੀ ਦੇ ਵਿੱਚ ਕੀ ਬਸੰਤ ਨੂੰ ਸੱਚਮੁੱਚ ਹੀ ਉਸਦੇ ਸੁਪਨਿਆਂ ਦਾ ਰਾਜਕੁਮਾਰ ਮਿਲੇਗਾ ਤੇ ਉਹ ਕੌਣ ਹੋਵੇਗਾ ਉਸਦੇ ਸੁਪਨਿਆਂ ਦਾ ਰਾਜਕੁਮਾਰ, ਇਹ ਜਾਣਨ ਦੇ ਲਈ ਸੁਣਦੇ ਰਹੋ ਕਹਾਣੀ ਲੀਰਾਂ ਦੀ ਗੁੱਡੀ। Thank you ਜੀ।